ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਬੁਟੀਕ, 9 ਵੱਜ ਗਏ, 9 ਵੱਜ ਗਏ ਨੇ। ਅੱਜ ਕਾਫੀ ਕੰਮ ਸੀਗੇ, ਅੱਜ ਮੈਂ ਥੋੜਾ ਪਹਿਲਾਂ ਆ ਗਈ, ਨਹੀਂ ਆਪਾਂ ਨੂੰ 10 ਵੀ ਵੱਜ ਜਾਂਦੇ ਆ, 10:30 ਵੀ ਵੱਜ ਜਾਂਦੇ ਆ। 10 ਕੁ ਵਜੇ ਤਾਂ ਆਉਣਾ ਹੀ ਪੈਂਦਾ, ਸੌਰੀ 9:30 ਵੀ ਵੱਜ ਜਾਂਦੇ ਆ। ਤੇ ਮਸ਼ੀਨ ਮੈਂ ਜਾ ਕੇ, ਵੈਸੇ ਤਾਂ ਮੇਰਾ ਕਿਹਾ ਹੋਇਆ ਵੀ ਇਹਦੇ ਉੱਪਰ ਰੱਖ ਜਿਆ ਕਰੋ, ਹੁਣ ਝਾੜੂ ਝੂੜੂ ਲਾਉਣੀ ਹੈ ਜੀ। ਅੱਜ ਜਿਹੜਾ ਹੈਗਾ ਮੈਂ ਥੋੜੀ ਜਿਹੀ ਜਲਦੀ ਆ ਗਈ, ਕੁੜੀ ਜਿਹੜੀ ਮੇਰੇ ਨਾਲ ਆਉਂਦੀ ਹੁੰਦੀ ਆ ਉਹ ਥੋੜਾ ਜਿਹਾ ਲੇਟ ਆਊਗੀ। ਵੈਸੇ ਤਾਂ ਉਹ ਝਾੜੂ ਪੋਚਾ ਜਿਹੜਾ ਹੈਗਾ ਕਰਵਾ ਦਿੰਦੀ ਹੈ। ਅੱਜ ਇਹਨਾਂ ਨੂੰ ਕੰਮ ਸੀਗਾ ਤਾਂ ਕਰਕੇ ਮੈਂ ਪਹਿਲਾਂ ਆ ਗਈ। ਇਹ ਸਟੂਡੈਂਟਾਂ ਦੀਆਂ ਮਸ਼ੀਨਾਂ ਪਈਆਂ ਨੇ, ਹਜੇ ਇੱਕ ਦੋ ਮਸ਼ੀਨਾਂ ਅੰਦਰ ਪਈਆਂ ਨੇ ਜਿਹੜੀਆਂ ਇੱਕ ਦੋ ਦਿਨਾਂ ਦੇ ਜਿਹੜੇ ਹੈਗੇ ਹਫਤੇ 10 ਦਿਨਾਂ ਦੀਆਂ ਛੁੱਟੀਆਂ ਤੇ ਗਏ ਹੋਏ ਨੇ। ਇੱਕ ਮਸ਼ੀਨ ਇੱਧਰ ਪਈ ਹੈ, ਇਹ ਪਈਆਂ ਨੇ ਦੋ ਤਿੰਨ ਮਸ਼ੀਨਾਂ। ਕਾਫੀ ਸਟੂਡੈਂਟ ਆਪਣੇ ਕੋਲ ਕੰਮ ਸਿੱਖ ਰਹੇ ਨੇ। ਤੇ ਹੁਣ ਆਪਾਂ ਝਾੜੂ ਪੋਚਾ, ਸਭ ਤੋਂ ਪਹਿਲਾਂ ਝਾੜੂ ਪੋਚਾ ਲਾਉਣੀ ਹੈ। ਪਹਿਲਾਂ ਜਿਹੜਾ ਮੈਂ ਟਿਫਨ ਲੈ ਕੇ ਆਈ ਹਾਂ ਨਾ, ਉਹਨੂੰ ਆਪਾਂ ਦੁੱਧ ਵਗੈਰਾ ਫਰਿੱਜ 'ਚ ਰੱਖ ਦਿੰਦੇ ਆ ਤੇ ਫਿਰ ਆਪਾਂ ਝਾੜੂ ਲਾਉਣੇ ਆ ਸਾਰਾ। ਆਹ ਦੇਖੋ, ਆਹ ਜਿੱਦਾਂ ਹੋ ਜਾਂਦਾ, ਪਾਣੀ ਹੋ ਗਿਆ ਜੀ, ਦੁੱਧ ਹੋ ਗਿਆ, ਕਿਉਂਕਿ ਸਬਜ਼ੀ ਹੁਣ ਮੌਸਮ ਜਿਹੜਾ ਹੈਗਾ ਬਦਲ ਗਿਆ, ਸਬਜ਼ੀ ਖੱਟੀ ਹੋ ਜਾਂਦੀ ਹੈ। ਆਉਣ ਸਾਰ ਜਿਹੜਾ ਹੈਗਾ ਸਾਨੂੰ ਫਰਿੱਜ 'ਚ ਰੱਖਣੀ ਪੈਂਦੀ ਹੈ। ਦਹੀਂ ਜਿਹੜੀ ਹੈਗੀ ਥੋੜੀ ਜਿਹੀ ਡੁੱਲ ਗਈ। ਆ ਦੇਖੋ, ਅੱਜ ਮੈਂ ਘਰੋਂ ਤੋੜ ਕੇ ਆ ਮਿਰਚਾਂ ਬਣਾਈਆਂ ਤੇ ਸਾਰਿਆਂ ਵਾਸਤੇ ਬਣਾਈਆਂ ਨੇ। ਦੁਪਹਿਰੇ ਸਾਰੇ ਜਿਹੜੇ ਸਟੂਡੈਂਟ ਲੇਟ ਜਾਂਦੇ ਆ ਹਨਾ, ਉਹ ਰੋਟੀ ਉਰੀ ਖਾਂਦੇ ਹੁੰਦੇ ਆ। ਇਹ ਆਪਣੇ ਘਰੋਂ ਤੋੜ ਕੇ ਬਣਾਈਆਂ ਨੇ, ਮੋਟੀਆਂ ਮਿਰਚਾਂ ਨੇ, ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਸਾਰੇ ਮਸਾਲੇ ਪੀਸ ਕੇ ਆਪਣੇ ਵਿੱਚ ਪਾਏ ਨੇ ਤੇ ਇਹਨਾਂ ਨੂੰ ਇਹ ਮਿਰਚਾਂ ਨੂੰ ਤਾਂ ਕੁਛ ਨਹੀਂ ਹੁੰਦਾ, ਚਲੋ ਤਲੀਆਂ ਹੋਈਆਂ ਨੇ। ਇਹ ਸ਼ਿਮਲਾ ਮਿਰਚ ਦੀ ਸਬਜ਼ੀ ਲੈ ਕੇ ਆਈ ਹਾਂ ਮੈਂ, ਇਹ ਦਹੀਂ ਲੈ ਕੇ ਆਈ ਸੀਗੀ। ਮੈਂ ਤਾਂ ਬਹੁਤ ਘੱਟ ਖਾਂਦੀ ਹਾਂ ਦਹੀਂ, ਚਲੋ ਕੋਈ ਨਾ ਕੋਈ ਖਾ ਹੀ ਲੈਂਦਾ। ਇਹਨੂੰ ਆਪਾਂ ਹੁਣ ਫਰਿੱਜ 'ਚ ਧਰ ਦਾਂਗੇ। ਦੁੱਧ ਨੂੰ ਵੀ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ। ਪਹਿਲਾਂ ਝਾੜੂ ਪੋਚਾ ਲਾ ਕੇ, ਧੂਫ ਕਰਕੇ ਹਨਾ, ਫਿਰ ਆਪਾਂ ਕੌਫੀ ਬਣਾਉਣੇ ਆ। ਕੌਫੀ ਬਣਾ ਕੇ ਪੀ ਕੇ ਫਿਰ ਕੰਮ ਤੇ ਲੱਗਾਂਗੇ। ਇੱਥੇ ਮੈਨੂੰ ਆਦਤ ਜੀ ਪੈ ਗਈ, ਜਿਵੇਂ ਆਪਾਂ ਕਹਿੰਦੇ ਨੇ ਹਨਾ, ਆਦਤ ਜਿਹੀ ਜੀ ਪਾ ਲੈਂਦੇ, ਉਹੀ ਜੀ ਪੈ ਜਾਂਦੀ ਹੈ। ਹੁਣ ਆਦਤ ਪੈ ਗਈ ਡੇਲੀ ਜਿਹੜਾ ਹੈਗਾ, ਪਹਿਲਾਂ ਐ ਹੁੰਦਾ ਕੰਮ ਤੇ ਫਿਰ ਲੱਗਦੇ, ਪਹਿਲਾਂ ਕੌਫੀ ਬਣਾ ਕੇ ਪੀਂਦੇ ਆ। ਚਲੋ ਜੀ, ਮੈਂ ਝਾੜੂ ਲਾ ਲਾਂ, ਫਿਰ ਆਪਾਂ ਪੋਚਾ ਲਾ ਦਾਂਗੇ। ਤੇ ਆਹ ਦੇਖੋ, ਲੀਰਾਂ ਵਤੀਰਾਂ ਸਾਰੀਆਂ ਜਿਹੜੀਆਂ ਹੈਗੀਆਂ ਇਕੱਠੀਆਂ ਕਰ ਦੂੰਗੀ, ਇਕੱਠੀਆਂ। ਉਧਰ ਵੀ ਪੂਰੀਆਂ ਲੀਰਾਂ ਖਿੰਡੀਆਂ ਪਈਆਂ ਨੇ, ਕਿਉਂਕਿ ਅਸੀਂ ਸ਼ਾਮ ਨੂੰ ਐਂ ਚਲੇ ਜਾਂਦੇ ਆ। ਹਜੇ ਵੀ ਮੈਂ ਸਟੂਡੈਂਟਾਂ ਨੂੰ ਤਾਂ ਕਹਿ ਦਿੰਦੀ ਆ ਵੀ ਤੁਸੀਂ ਆਪਦੀਆਂ ਜਿਹੜੇ ਹੈਗੇ ਲੀਰਾਂ ਇਕੱਠੀਆਂ ਕਰ ਦਿਓ, ਉਹ ਤਾਂ ਚੱਕ ਵੀ ਜਾਂਦੇ ਆ। ਤੇ ਹੁਣ ਆਪਾਂ ਸਮਾਨ, ਕਿਉਂਕਿ ਆਉਂਦਿਆਂ ਨੂੰ ਤਾਂ ਸਾਰਾ ਸਮਾਨ ਸੈਟਿੰਗ ਕਰਨਾ ਪੈਂਦਾ ਹੈ, ਜਾਂਦੇ ਹੋਏ ਤਾਂ ਐਂ ਸਮਾਨ ਛੱਡ ਛੱਡ ਕੇ ਵਗ ਜਾਂਦੇ ਆ। ਇੱਧਰ ਆਪਣਾ ਅੰਦਰ ਜਿਹੜਾ ਹੈਗਾ ਸੂਟ ਦੇਣੇ ਆ ਹਨਾ, ਦੇਖੋ ਕਾਫੀ ਸੂਟ ਜਿਹੜੇ ਹੈਗੇ ਆ ਪ੍ਰੈਸ ਵਾਲੇ ਸੂਟ ਪਏ ਨੇਗੇ, ਇਹਨਾਂ ਤੇ ਪ੍ਰੈਸਾਂ ਵੀ ਕਰਵਾਉਣੀਆਂ ਮੈਂ ਅੱਜ। ਇਹ ਸੂਟ ਵੀ ਅੱਜ ਦੇਣਾ ਹੈਗਾ, ਬਣਾਇਆ ਸੀਗਾ ਕਿਸੇ ਦਾ ਹਨਾ। ਤਿੰਨ ਚਾਰ ਸੂਟ ਮੇਰੇ ਉਹਦੇ ਵਿੱਚ ਬੈਗ 'ਚ ਨੇਗੇ, ਉਹ ਵੀ ਪ੍ਰੈਸ ਕਰਵਾਉਣੇ ਆ। ਅੱਜ ਕਾਫੀ ਸੂਟ ਜਿਹੜੇ ਹੈਗੇ ਜਾਣੇ ਆ। ਹੁਣ ਆਪਾਂ ਝਾੜੂ ਲਾ ਦਈਏ ਜੀ, ਆਪਾਂ ਫੇਰ ਮਿਲਦੇ ਆ, ਫੇਰ ਦਿਖਾਉਣੇ ਤੁਹਾਨੂੰ ਸਫਾਈ ਕਰਾ ਕੇ ਸਾਰਾ, ਫੇਰ ਵੀ ਦਿਖਾਵਾਂਗੇ ਆਪਾਂ। ਇਹ ਆਪਣੀ ਓਵਰਲਾਕ ਵਾਲੀ ਮਸ਼ੀਨ ਹੈ, ਨੜਾ ਥੱਲੇ ਡਿੱਗਿਆ ਪਿਆ, ਮੈਂ ਨੜਾ ਲਿਆਈ ਸੀਗੀ ਨਵਾਂ। ਲੀਰਾਂ ਦੇ ਰੋਜ਼ ਐਡੇ ਐਡੇ ਬੋਰੇ ਭਰ ਜਾਂਦੇ ਨੇ, ਕਿਉਂਕਿ ਐ ਨਹੀਂ ਪਤਾ ਜੀ 20 ਸੂਟ ਕਟਿੰਗ ਹੋ ਜਾਣ ਹਨਾ, ਕਿਉਂਕਿ ਸਟੂਡੈਂਟਾਂ ਦੇ ਸੂਟ ਵੀ ਹੁੰਦੇ ਆ ਹਨਾ। ਕਈ ਵਾਰੀ ਐ ਨਹੀਂ ਪਤਾ ਇੱਕ ਜਾਣਾ ਦੋ ਦੋ ਤਿੰਨ ਤਿੰਨ ਸੂਟ ਹੀ ਕੱਟੇ ਇੱਕ ਦਿਨ ਦੇ ਵਿੱਚ, ਤੇ ਜਾਂ ਤਿੰਨ ਤਿੰਨ ਚਾਰ ਚਾਰ, ਚਾਰ ਚਾਰ ਸੂਟ ਤਾਂ ਜਿਹੜੇ ਹੈਗੇ ਮੇਰੇ ਆਪਣੇ boutique ਤੋਂ ਕਟਿੰਗ ਹੋ ਜਾਂਦੇ ਆ। ਐਡੇ ਐਡੇ ਬੋਰੇ ਕੱਪੜਿਆਂ ਦੇ ਭਰ ਜਾਂਦੇ ਨੇ, ਫਿਰ ਹਾਰ ਕੇ ਫੂਕਦੇ ਆ। ਸਿਆਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਤੇ ਹਰ ਇੱਕ ਕੋਈ ਮੰਗ ਲੈਂਦਾ ਵੀ ਸਾਨੂੰ ਦੇ ਦਿਓ ਲੀਰਾਂ, ਸਾਨੂੰ ਦੇ ਦਿਓ। ਗਰਮੀ ਦੇ ਵਿੱਚ ਔਖਾ ਹੋ ਜਾਂਦਾ। ਫਿਰ ਵੀ ਅਸੀਂ ਤਾਂ ਜਿਹੜਾ ਹੈਗਾ ਚੁੱਲ੍ਹਾ ਵਗੈਰਾ ਜਾਲਦੇ ਹੀ ਆ ਹਨਾ, ਉਹਦੇ ਵਿੱਚ ਲੀਰਾਂ ਦੀ ਲੋੜ ਹੀ ਪੈਂਦੀ ਹੈ। ਹੁਣ ਇੱਥੇ ਹਨੇਰੀਆਂ ਨਾਲ ਅੱਜ ਤਾਂ ਰੇਤਾ ਵੀ ਇੰਨਾ ਪਿਆ ਪਿਆ। ਤੁਹਾਨੂੰ ਮੈਂ ਪਹਿਲਾਂ boutique 'ਚ ਦਿਖਾਉਣੀ ਆ ਕਿੰਨਾ ਗਾਹ ਪਿਆ ਹੋਇਆ। ਇਹ ਆਪਾਂ ਫੇਰ ਲਾਉਣੇ ਆ। ਦੇਖੋ, ਇਹ ਵੀ ਸਾਰੀ ਸਫਾਈ ਕਰਨੀ ਹੈ। ਪਹਿਲਾਂ ਇੱਧਰ ਝਾੜੂ ਪੋਚਾ ਕਰਨਾ, ਫਿਰ ਇੱਧਰ ਸਫਾਈ ਕਰਾਂਗੇ ਸਾਰੀ, ਕਿਉਂਕਿ ਜਦੋਂ ਕੱਪੜੇ ਦੇਖਣ ਵਾਲੇ ਆਉਂਦੇ ਨੇ ਹਨਾ, ਇਸ ਤਰ੍ਹਾਂ ਹੀ ਗਾਹ ਪੈ ਜਾਂਦਾ। ਉਹਦੇ ਵੀ ਕੋਈ ਸੂਟ ਲੈਣ ਵਾਲਾ ਆਇਆ ਹੋਇਆ ਸੀਗਾ, ਫਿਰ ਉੱਧਰੋਂ ਸਾਡਾ ਟਾਈਮ ਹੋਣ ਵਾਲਾ ਸੀਗਾ ਜਾਣ ਦਾ ਟਾਈਮ, ਫਿਰ ਅਸੀਂ ਇਸ ਤਰ੍ਹਾਂ ਹੀ ਛੱਡ ਕੇ ਚਲੇ ਗਏ ਵੀ ਚਲੋ ਸਵੇਰੇ ਆ ਕੇ ਦੇਖਦੇ ਹਾਂ। ਬਹੁਤ ਜ਼ਿਆਦਾ ਸੋਹਣੇ ਸੋਹਣੇ ਆਪਣੇ ਕੋਲੇ ਕਾਟਨ ਦੇ ਸੂਟ ਆਏ ਹੋਏ ਨੇ। ਦੇਖੋ, ਮੈਚਿੰਗ ਸੂਟ, ਆਲ ਓਵਰ ਸੂਟ ਆ ਜਿਹੜੇ ਹੈਗੇ ਵਰਕ ਵਾਲੇ ਸੂਟ। ਦੇਖੋ, ਫੁੱਲ ਵੀਡੀਓ ਦੇਵਾਂਗੇ। ਆਹ ਦੇਖੋ ਕਿੰਨਾ ਸੋਹਣਾ ਪਾਰਟੀ ਵੇਅਰ ਸੂਟ ਹੈ ਨਾ, ਗਰਮੀ ਦੇ ਵਿੱਚ ਸਾਰਾ ਨਾਲੇ ਹੈਂਡ ਵਰਕ ਹੈ, ਨਾਲੇ ਕਾਟਨ ਬੇਸ ਤੇ ਹੈ। ਆਹ ਦੇਖੋ, ਇਹੋ ਜਿਹੇ ਸੂਟ ਨੇਗੇ ਮੂਹਰੀ ਵਰਕ ਵਾਲੇ, ਟੈਬੀ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ ਨਾਲ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਫੋਟੋ ਦਿਖਾਉਣੀ ਹੈ ਮੈਂ ਤੁਹਾਨੂੰ। ਆਹ ਦੇਖੋ, ਜਿਹੜਾ ਮਾਡਲ ਵਾਲਾ ਉਹ ਹੈ। ਆਹ ਦੇਖੋ, ਜਿਹੜੇ ਇਹ ਡਿਜ਼ਾਈਨ ਤੁਸੀਂ ਕਾਫੀ ਜਿਹੜਾ ਹੈਗਾ, ਸਾਡਾ ਵੀ ਇਹ ਰਿਪੀਟ ਦਾ ਡਿਜ਼ਾਈਨ ਹੈਗਾ ਆ। ਆਹ ਦੇਖੋ, ਇਸ ਤਰ੍ਹਾਂ ਦੇ ਸੂਟ ਆਪਣੇ ਕੋਲੇ ਥ੍ਰੈਡ ਵਰਕ, ਹੈਂਡ ਵਰਕ। ਇਹਨਾਂ ਦੀ ਹਜੇ ਵਿੱਚ ਕਿਸੇ ਦੀ ਵੀਡੀਓ ਅਪਲੋਡ ਕਰ ਵੀ ਦਿੰਦੇ ਆ ਜੀ, ਕਿਸੇ ਦੀ ਰਹਿ ਵੀ ਜਾਂਦੀ ਹੈ, ਤੇ ਸਾਰੇ ਸੂਟਾਂ ਦੀਆਂ ਵੀਡੀਓ ਨਹੀਂ ਬਣਦੀਆਂ ਹੈਗੀਆਂ।
ਝਾੜੂ ਆਪਾਂ ਨੇ ਸਾਰਾ ਲਾਤਾ ਜੀ, ਹੁਣ ਆਪਾਂ ਪੋਚਾ ਲਾਉਣੇ ਆ। ਫਿਰ ਵਧੀਆ ਜਿਹੜਾ ਸਾਫ਼-ਸਾਫ਼ ਜਿਹਾ ਹੋ ਜਾਂਦਾ, ਸੂਟ ਵਗੈਰਾ ਕਟਿੰਗ ਕਰਦੇ ਆ ਹਨਾ ਇੱਥੇ।
ਉੱਧਰੋਂ ਹੀ ਸਟਾਰਟ ਕਰ ਦਿੰਦੀ ਹਾਂ ਮੈਂ ਲਾਉਣਾ ਹਮੇਸ਼ਾ।
ਪੋਚਾ ਲਾ ਕੇ ਠੰਡਾ ਜਿਹਾ ਹੋ ਜਾਂਦਾ ਜੀ। ਵੈਸੇ ਵੀ ਇਹ ਘਰ ਠੰਡਾ ਜਿਹਾ ਹੈ, ਇੱਕ ਤਾਂ ਉੱਪਰ ਘਰ ਬਣਿਆ ਹੋਇਆ ਹੈ ਨਾ, ਤੇ ਇੱਕ ਜਿਹੜਾ ਦੋਏ ਪਾਸੇ ਹੈ ਨਾ, ਚਾਰੇ ਪਾਸੇ ਹਵਾ ਕ੍ਰੋਸ ਹੁੰਦੀ ਹੈ, ਉਹਦੇ ਕਰਕੇ ਗਰਮੀ ਬਿਲਕੁਲ ਫੀਲ ਜਿਹੀ ਨਹੀਂ ਹੁੰਦੀ ਵੀ ਗਰਮੀ ਹੈ। ਜਦੋਂ ਆਪਾਂ ਬੰਦ ਜਿਹੇ ਕਮਰੇ 'ਚ ਬਹਿੰਦੇ ਹਾਂ, ਫਿਰ ਗਰਮੀ ਜ਼ਿਆਦਾ ਲੱਗਦੀ ਹੈ। ਇੱਥੇ ਪੱਖੇ ਵੀ ਲੱਗੇ ਹੋਏ ਆ ਵੈਸੇ ਉੱਪਰ ਹੈ ਨਾ, ਜਦੋਂ ਅਸੀਂ ਕਟਿੰਗ ਕਰਦੇ ਹਾਂ, ਪੱਖੇ ਵਗੈਰਾ ਬੰਦ ਕਰ ਦਿੰਦੇ ਹਾਂ, ਗਰਮੀ ਦਾ ਪਤਾ ਨਹੀਂ ਲੱਗਦਾ, ਵਧੀਆ ਮੌਸਮ ਰਹਿੰਦਾ ਹੈ ਤੇ ਉੱਪਰ ਜਗ੍ਹਾ ਬਣੀ ਕਰਕੇ ਹੈ ਨਾ। ਹੁਣ ਮੈਂ ਸਾਰੇ ਜਿਹੜੇ ਹੈਗੇ ਨੇ ਪਹਿਲਾਂ ਕੱਪੜਿਆਂ ਦੀ ਵੀ ਸੈਟਿੰਗ ਕਰਦੀ ਹਾਂ, ਕਿਉਂਕਿ ਇਹ ਕੱਪੜੇ ਕੋਈ ਦੇਖਣ ਵਾਸਤੇ ਲੈ ਗਿਆ ਸੀਗਾ, ਕਈ ਸੂਟ ਚੁੰਨੀਆਂ ਜਿਹੀਆਂ, ਉਹ ਵਾਪਸ ਕਰਕੇ ਗਏ ਨੇ। ਕੁਛ ਮੈਂ ਟਾਫਟੇ ਡਾਈ ਕਰਵਾ ਕੇ ਲਿਆਈ ਸੀਗੀ ਹੈ ਨਾ, ਲਲਾਰੀ ਫੜਾ ਕੇ ਗਿਆ ਹੁਣੀ। ਤੇ ਸੂਟ ਕਟਿੰਗ ਕਰਨੇ ਨੇ ਹੁਣ ਮੈਂ ਸਾਰੇ ਸਮਾਨ। ਪਹਿਲਾਂ ਆ ਕੇ boutique ਦੀ ਵੀ ਸਾਰੀ ਸੈਟਿੰਗ ਕਰਨੀ ਪੈਂਦੀ ਹੈ, ਫਿਰ ਆਪਦਾ ਕੰਮ ਸ਼ੁਰੂ ਕਰਦੇ ਹੁੰਦੇ ਹਾਂ ਅਸੀਂ। ਇੱਥੇ ਸਾਡੇ ਬੱਚੇ ਕੱਟ ਰਹੇ ਨੇ ਜੀ ਸਲਵਾਰ। ਦੇਖੋ, ਇਹ ਕੱਪੜਾ ਜਿਵੇਂ ਘੱਟ ਹੋਵੇ ਹੈ ਨਾ, ਜਾਂ ਜ਼ਿਆਦਾ ਭਾਰੀ ਸਲਵਾਰ ਨਹੀਂ ਬਣਾਉਣੀ, ਫਿਰ ਅਸੀਂ ਸਾਰਾ ਕੱਪੜਾ ਹੀ ਡਬਲ ਕਰ ਲਿਆ ਸੀਗਾ। ਮੈਚਿੰਗ ਸੂਟ ਸੀਗਾ ਇਹ, ਇਹ ਇਕੱਲੀ ਸਲਵਾਰ ਦਾ ਕੱਪੜਾ ਹੈ। ਆ ਦੇਖੋ, ਇੱਕ ਪਾਸਿਓਂ ਪੱਟ ਲਾਹ ਕੇ ਆਪਾਂ ਹੈ ਨਾ, ਬਾਕੀ ਇੱਕ ਪਾਸੇ ਸਲਵਾਰ ਕਟਿੰਗ ਕਰ ਦਾਂਗੇ। ਦੇਖੋ, ਦੋ ਦੋ ਬੱਚੇ ਲੱਗ ਕੇ ਹਮੇਸ਼ਾ ਕਟਿੰਗ ਕਰਦੇ ਆ ਸੂਟ ਬਹੁਤ ਜਲਦੀ। ਜਿਹੜੇ ਟਾਈਮ ਹੋ ਗਿਆ ਬੱਚਿਆਂ ਨੂੰ ਲੱਗਿਆਂ ਨੂੰ ਹੈ ਨਾ, ਬਹੁਤ ਜਲਦੀ ਸੂਟ ਕਟਿੰਗ ਕਰ ਦਿੰਦੇ ਆ, ਕਿਉਂਕਿ ਇਹਨਾਂ ਦਾ ਪੂਰਾ ਜਿਹੜਾ ਹੈਗਾ ਹੱਥ ਜਿਹਾ ਖੁੱਲ੍ਹ ਗਿਆ। ਆ ਦੇਖੋ, ਇੱਕ ਸਾਈਡ ਤੋਂ ਆਪਾਂ ਪੱਟ ਲਾਹ ਦਾਂਗੇ, ਪਰਾਂ ਤੋਂ ਸਲਵਾਰ ਲਹਿ ਜੂਗੀ ਤੇ ਜਿਹੜਾ ਥੋੜ੍ਹਾ ਜਿਹਾ ਕੱਪੜਾ ਉੱਧਰ ਬਚ ਗਿਆ, ਉਹਦੀ ਬੈਲਟ ਵਗੈਰਾ ਬਣ ਜੂਗੀ। ਦੋ ਦੋ ਜਾਣੇ ਲੱਗ ਕੇ ਸੂਟ ਬਹੁਤ ਛੇਤੀ ਕਟਿੰਗ ਹੋ ਜਾਂਦੇ ਆ। ਹੁਣ ਆਪਾਂ ਕਰਨ ਲੱਗੇ ਹਾਂ ਜੀ ਵੀਡੀਓ ਸ਼ੂਟ। ਜਿਹੜੇ ਆਪਾਂ ਨੇ ਜਿਹੜੇ ਸੂਟ ਸਟਿਚਿੰਗ ਕੀਤੇ ਆ ਹੈ ਨਾ, ਕੁਛ ਕੁ ਸੂਟ ਡਿਜ਼ਾਈਨਰ ਕੀਤੇ ਆ, ਉਹਨਾਂ ਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ, ਕਿਉਂਕਿ ਕਲਾਸ ਦਾ ਟਾਈਮ ਆਪਣਾ ਨਿਕਲ ਗਿਆ ਹੈ ਨਾ, ਲੰਘ ਗਿਆ, ਕਲਾਸ ਲੱਗ ਚੁੱਕੀ ਹੈ। ਜਿਹੜੀ ਆਪਣੇ ਸਟਿਚਿੰਗ ਦੀਆਂ ਕਲਾਸਾਂ ਲਾਉਣੇ ਆ ਹੈ ਨਾ, ਡੇਲੀ ਬੱਚੇ ਸਟਿਚਿੰਗ ਸਿੱਖ ਰਹੇ ਆ ਤੇ ਹੁਣ ਕੁਛ ਕੁ ਬੱਚੇ ਬੈਠੇ ਆ, ਚਲੋ ਆਪਣਾ ਕੰਮ ਕਰ ਰਹੇ ਆ। ਤੇ ਹੁਣ ਮੈਂ ਕਿਹਾ ਚਲੋ ਆਪਾਂ ਜਿਹੜੀ ਹੈਗੀ ਵੀਡੀਓ ਸ਼ੂਟ ਕਰ ਲੈਂਦੇ ਆ। ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਦਿੰਦੇ ਆ ਜੀ। ਤੁਸੀਂ ਕਿਹੋ ਜਿਹੀ ਵੀ ਸਿਲਾਈ ਦੇ ਕੋਰਸ ਕਰਨਾ ਚਾਹੁੰਦੇ ਹੋ, ਸਾਡੇ ਕੋਲੇ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ। ਤੁਸੀਂ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ ਹੈ ਨਾ, ਤੁਸੀਂ ਕਿੱਦਾਂ ਦੀ ਵੀ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਸਿੱਖ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਡਿਜ਼ਾਈਨਰ ਸੂਟ ਸਟਿਚ ਕਰਦੇ ਹਾਂ।
ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਵੀ ਕਰਾਉਂਦੇ ਆ ਜੀ। ਤੁਸੀਂ ਥਰੈਡ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਨੀਡਲ ਵਰਕ ਕਰਵਾਉਣਾ ਚਾਹੁੰਦੇ ਹੋ ਹਨਾ, ਆਪਾਂ ਹਰ ਇੱਕ ਤਰ੍ਹਾਂ ਦੇ ਸੂਟਾਂ ਦੇ ਉੱਤੇ ਜਿਹੜੇ ਹੈਗੇ ਵਰਕ ਵੀ ਕਰਕੇ ਦਿੰਨੇ ਆ ਜੀ। ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਦੇ ਹਾਂ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਤੇ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੋਇਆ, ਉਹਦੇ ਬਿਲਕੁਲ ਜਿਹੜਾ ਹੈਗਾ ਆਪੋਜ਼ਿਟ ਸਾਈਡ ਆਪਣੀ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਕੋਲੇ ਵਿਜ਼ਿਟ ਕਰ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।